ਠੀਕ ਠਾਕ ਹੈ ਜੀ?
ਹੋਰ ਬਾਈ ਠੀਕ ਐਨ ਵਧੀਆ ਬਾਈ।
ਚੜ੍ਹਦੀ ਕਲਾ।
ਸਵਾਗਤ ਆ ਤੁਹਾਡਾ ਆਪਣੇ ਚੈਨਲ Malwa_horse ਤੇ।
ਤੁਹਾਡਾ ਵੀ ਭਰਾ ਧੰਨਵਾਦ ਸਾਡੇ ਕੋਲ ਪਹੁੰਚਣ ਤੇ।
ਬਾਈ ਕਿਵੇਂ ਜਗਰਾਂਓ ਮੰਡੀ ਹੈ, ਕਿਵੇਂ ਲੱਗ ਰਹੀ ਹੈ ਇਸ ਵਾਰ, ਕਿਵੇਂ ਹੈ, ਭਰੀ ਆ ਮੰਡੀ ਕਿ ਠੰਡਾ ਮਾਹੌਲ ਹੈ?
ਸੋ ਬਾਈ ਮੰਨ ਕੇ ਚੱਲ ਜਿਵੇਂ ਅੱਗੇ ਤਿੰਨ ਚਾਰ ਦਿਨ ਭਰ ਜਾਂਦੇ ਕਿ ਦੋ ਦਿਨ ਹੀ ਤਕਰੀਬਨ, ਕੱਲ ਜ਼ਿਆਦਾ ਭਰੀ ਆ, ਕੁਛ ਘੱਟ ਵਧੀਆ ਭਰੀ।
ਅੱਛਾ ਜੀ। ਬਾਈ ਕਿੰਨਾ ਕੁ ਪਿਆਰ ਮਿਲ ਰਿਹਾ ਆਪਣੇ ਸਟਾਲੀਅਨ ਲੈ ਕੇ ਆਏ ਹੋ ਇਸ ਵਾਰ, ਕਿੰਨਾ ਕੁ ਪਿਆਰ ਮਿਲ ਰਿਹਾ?
ਵੀਰੇ ਤਕਰੀਬਨ ਜਿੰਨੇ ਕੁ ਭਰਾ ਬਹੁਤ ਵਧੀਆ ਰਿਸਪੌਂਸ ਆ
ਹਾਂ ਜੀ, ਵਧੀਆ ਆ ਰਿਹਾ ਜੀ ਵੀਰੇ। ਕਿਆ ਹਾਂਜੀ ਹਾਂ ਜੀ
ਜਿਵੇਂ ਲੇਟ ਲਿਆਏ, ਜਿਵੇਂ ਕੱਲ ਸ਼ਾਮ ਨੂੰ ਲਿਆਏ ਆ, ਅੱਜ ਦਾ ਦਿਨ ਆ, ਵਧੀਆ ਭਰਾਵਾਂ ਦਾ ਰਿਸਪੌਂਸ ਆ।
ਬਾਈ ਬਹੁਤ ਕਹਿ ਰਹੇ ਸੀਗੇ ਬਾਈ ਲੈ ਕੇ ਨਹੀਂ ਆ ਰਿਹਾ, ਲੈ ਕੇ ਨਹੀਂ ਆ ਰਿਹਾ।
ਕਾਰਨ ਤੁਹਾਨੂੰ ਪਤਾ ਹੀ ਹੈ ਵੀਰੇ, ਇਕੱਲੇ ਬੰਦੇ ਕਰਕੇ ਔਖਾ ਹੋ ਜਾਂਦਾ ਗੱਲ ਤੇ ਲੇਬਰ ਲੂਬਰ ਖੜਦੀ ਨਹੀਂ।
ਹਾਂ ਜੀ, ਠੀਕ ਹੈ ਠੀਕ ਹੈ ਬਾਈ। ਬਾਈ ਤੇ ਤਿੰਨੇ ਸਟਾਲੀਅਨ ਨੇ ਇਸ ਵਾਰ ਲੈ ਕੇ ਆਏ ਹੋ?
ਤੇ ਤਿੰਨ ਆ ਵੀਰੇ, ਤਿੰਨ।
ਠੀਕ ਹੈ ਵੀਰੇ। ਕਿਹੜਾ ਕਿਹੜਾ ਸਟਾਲੀਅਨ ਹੈ ਵੀਰੇ? ਪਹਿਲਾਂ ਤਾਂ ਆਪਣੇ ਆਹ ਸਟਾਲੀਅਨ ਦੀ ਕਿਆ ਡਿਟੇਲ ਹੈ?
ਤੇ ਗੈਂਬਲਰ ਦਾ ਬੱਚਾ, ਆਪਦਾ ਨਾਂ ਰਾਜਵੀਰ ਬਾਈ, ਗੈਂਬਲਰ ਦਾ ਬੱਚਾ ਜੀ ਬਾਈ, ਅੱਠ ਸਾਲ ਦੀ ਉਮਰ ਹੋ ਗਈ ਅੱਠ ਸਾਲ ਦੀ ਭਰਾ।
ਹਾਂਜੀ ਵੀਰੇ। ਹਾਂਜੀ ਵੀਰੇ। ਕਿੰਨੇ ਸਾਲ ਦੀ? ਤੇ ਹਾਈਟ ਕਿੰਨੀ ਹੈ ਵੀਰੇ?
ਹੈਡ ਪ੍ਰੋਪਰ ਪੈਂਹਠ ਇੰਚ ਹੈ।
ਪੈਂਹਠ ਇੰਚ ਹਾਈਟ ਹੈ, ਗ੍ਰੇਟ ਗੈਂਬਲਰ ਦਾ ਬੱਚਾ, ਆਲੀਸ਼ਾਨ ਲੈਣਾ।
ਅਲੀਸ਼ਾਨ ਦਾ ਪੁੱਤ ਆ
ਠੀਕ ਹੈ ਜੀ। ਤੇ ਵੀਰੇ ਸਟੱਡ ਸਰਵਿਸ ਓਪਨ ਹੈ ਇਹਦੀ?
ਓਪਨ ਆ ਵੀਰੇ।
ਠੀਕ ਹੈ ਵੀਰੇ। ਫੀਸ ਕਿੰਨੀ ਰੱਖੀ ਹੋਈ ਆਪਾਂ ਨੇ?
ਇਕੱਤੀ ਹਜ਼ਾਰ ਰੁਪਏ
ਇਕੱਤੀ ਹਜ਼ਾਰ ਰੁਪਏ ਫੀਸ। ਠੀਕ ਹੈ ਵੀਰੇ। ਤੇ ਜੇ ਵੀਰੇ ਕਈ ਵਾਰ ਫੀਸ ਦੇ ਕੇ ਘੋੜੀ ਨਹੀਂ ਰਹਿ ਰਹੀ, ਕਿੰਨੇ ਜੰਪ ਦਿੰਦੇ ਉਸੇ ਫੀਸ ਦੇ ਵਿੱਚ?
ਵੀਰੇ। ਰੱਬ ਘੋੜੀ ਬਾਈ, ਰੱਬ ਕਰਕੇ ਘੋੜੀ ਸਹੀ ਹੋਵੇ ਅਗਲੇ ਦੀ।
ਹਾਂਜੀ ਬਾਈ।
ਘੋੜੀ ਭਾਵੇਂ ਯਾਰ ਰੱਬ ਪਹਿਲੀ ਗੱਲ ਤਾਂ ਲੋੜ ਪੈਂਦੀ ਨਹੀਂ, ਭਾਵੇਂ ਯਾਰ ਦਸ ਵਾਰੀ ਭਰਾਲੇ ਆਪਾਂ ਨੂੰ ਕੋਈ ਚੱਕਰ ਨਹੀਂ। ਇਹ ਨਹੀਂ ਗੱਲ ਆਪਾਂ ਵੀ ਯਾਰ ਨਾ ਨਾ ਵੀਰੇ, ਇਹ ਨਹੀਂ ਗੱਲ ਵੀ ਦੋ ਵਾਰੀ ਭਰਾਤੀ ਤੀਜੀ ਵਾਰ ਨਹੀਂ ਭਰਾਉਣੀ ਵੀਰੇ, ਖੁੱਲੀ ਆਫਰ ਅਗਲੇ ਨੂੰ।
ਕੋਈ ਚੱਕਰ ਨਹੀਂ ਬਾਈ, ਇਹ ਤਾਂ ਉਹ ਨਹੀਂ ਚੱਕਰ ਹੈਗਾ ਵੀ ਫੀਸ ਲੈ ਕੇ ਵੀ ਦੂਜੀ ਵਾਰ ਕਹਿ ਦਈਏ। ਹਾਂ ਜੀ, ਬਸ ਠੀਕ ਆ ਬਾਈ। ਤੇ ਬਾਈ ਜੇ ਕਿਸੇ ਵੀਰ ਨੇ ਘੋੜੀ ਲੈ ਕੇ ਆਉਣੀ ਆ ਤੇ ਉੱਥੇ ਛੱਡਣੀ ਆ ਘੋੜੀ ਆਪਣੇ ਫਾਰਮ ਤੇ, ਹੈਗੀ ਆਪਣੇ ਕੋਲ ਸੁਵਿਧਾ ਵੀ?
ਕੋਈ ਚੱਕਰ ਨਹੀਂ, ਪੰਜ ਚਾਰ ਦਿਨ ਛੱਡਣੀ ਤਾਂ ਭਰਾ, ਪੰਜ ਚਾਰ ਦਿਨ ਛੱਡਣੀ ਤਾਂ ਕੋਈ ਚੱਕਰ ਨਹੀਂ ਵੀਰੇ। ਜੇ ਕੋਈ ਲੰਮਾ ਸਾ ਨਹੀਂ ਨਹੀਂ ਕੋਈ ਪੰਜ ਚਾਰ ਦਿਨ ਦਾ ਕੋਈ ਐਕਸਟਰਾ ਚਾਰਜ ਨਹੀਂ।
ਬਸ ਠੀਕ ਆ ਵੀਰੇ। ਉਸੇ ਫੀਸ ਦੇ ਵਿੱਚ ਜਾਂ ਉਹਦਾ ਐਕਸਟਰਾ ਚਾਰਜ? ਠੀਕ ਆ ਬਾਈ। ਤੇ ਬਾਈ ਆਪਾਂ ਆਪਣੇ ਦੂਜੇ ਘੋੜੇ ਤੇ ਆ ਜਾਈਏ, ਇਹਦੀ ਕਿਆ ਡਿਟੇਲ ਹੈ ਜੀ?
ਇਹ ਲਾਲ ਰਤਨ ਦਾ ਬੱਚਾ ਬਾਈ, ਤੇ ਰਣੀ ਵਾਲੇ ਦਿਲਬਾਗ ਦਾ ਪੁੱਤ ਹੈ।
ਲਾਲ ਰਤਨ ਦਾ ਬੱਚਾ ਜੀ। ਤੇ ਇਹਦਾ ਖੁਦ ਦਾ ਨਾਮ ਕੀ ਹੈ ਜੀ?
ਇਹਨਾਂ ਲਾਲ ਬਰਾਟ ਜੀ।
ਲਾਲ ਵਿਰਾਟ।
ਲਾਲ ਬਰਾਟ ਚਾਰ ਸਾਲ ਦੀ ਉਮਰ ਆ, ਚਾਰ ਦੰਦ ਦਾ ਵੀਰੇ,
ਚਾਰ ਦੰਦ ਹੈ। ਤੇ ਵੀਰੇ ਹਾਈਟ ਕਿੰਨੀ ਹੋਗੀ
ਪੈਂਟੋ ਬਾਈ ਪਲੱਸ ਲੰਘ ਹੈ।
ਇਹਦੀ? ਸਟਾਰਟਅਪ ਸਰਵਿਸ ਠੀਕ ਹੈ ਵੀਰੇ।
ਓਪਨ ਆ ਵੀਰੇ।
ਕਿੰਨੀ ਫੀਸ ਰੱਖੀ ਹੈ ਜੀ?
ਇਹਦੀ ਸੇਮ ਹੀ ਵੀਰੇ ਇਕੱਤੀ,
ਸੇਮ ਹੀ ਫੀਸ ਹੈ ਵੀਰੇ। ਇਹਦਾ ਵੀ ਸੇਮ ਹੀ ਹੈ ਸਾਰਾ?
ਸਾਰਾ ਕੁਝ ਸੇਮ ਜਿਵੇਂ ਉਹਦਾ ਭਰਾ ਸੇਮ ਸਭ ਔਰ
ਬਸ ਠੀਕ ਹੈ ਵੀਰੇ। ਤੇ ਵੀਰੇ ਆਪਾਂ ਇੱਕ ਤਾਂ ਤੁਹਾਨੂੰ ਮੁਬਾਰਕਾਂ ਵੀਰੇ, ਤੀਜਾ ਸਟਾਲੀਅਨ ਲੈ ਕੇ ਆਏ ਹੋ ਹਨਾ, ਨਵਾਂ ਲਿੱਤਾ, ਉਹਦਾ ਰਾਜ ਹੰਸ ਹੈ।
ਸੋਨੂੰ ਵੀਰੇ ਬਹੁਤ ਬਹੁਤ। ਹਾਂਜੀ ਹਾਂਜੀ ਵੀਰੇ, ਔਰ ਉਹਦਾ ਨਾਮ ਰਾਜਹੰਸ ਹੈ ਜੀ। ਹਾਂਜੀ ਹਾਂ,
ਇਹ ਉਹੀ ਹੈ ਨਾ ਜਿਹੜਾ ਕਾਲੇ ਕਾਂਟੇ ਦਾ ਕੱਲਾ ਵਿਸ਼ੇ ਕੱਲਾ ਘੋੜਾ ਨੀਲਾ ਏ ਹਨਾ ਜੀ?
ਕਾਲੇ ਕਾਲੇ ਕੰਡ ਦਾ, ਮਾਂ ਦੀ ਮਾਂ ਦੀ ਬਲੀਨਾ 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 ਉਹ ਪ੍ਰਭਾਤ ਦੀ ਬਈ।
ਮਾਂ ਜੀ ਕਿਹੜੀ ਹੈ? ਬਲੀਨਾ ਏ ਮਾਂ। ਠੀਕ ਆ ਬਾਈ। ਬਾਈ ਇਹਦੀ ਡਿਟੇਲ ਵਗੈਰਾ ਸਾਰੀ, ਕਿੰਨੀ ਹਾਈਟ ਹੈ ਵੀਰੇ?
ਇਹਦੀ ਵੀਰੇ ਹਾਈਟ ਮੰਨ ਕੇ ਚੌਂਹਠ ਇੰਚ ਆ, ਉਮਰ ਅੱਠ ਸਾਲ ਦੀ ਆ, ਦੋ ਹਜ਼ਾਰ ਇੱਕੀ ਦਾ ਜੋਧਪੁਰ ਦਾ ਦੂਜੇ ਨੰਬਰ ਦਾ ਜੰਮ।
ਹਾਂਜੀ ਵੀਰੇ। ਹਾਂਜੀ ਵੀਰੇ। ਠੀਕ ਹੈ ਵੀਰੇ। ਬੱਚੇ ਬੱਚੇ ਦੇ
ਸੋਹਣੇ ਆਏ ਬਈ, ਜ਼ਿਆਦਾਤਰ ਕਮੈਤ ਬਹੁਤ ਆਏ ਆ
ਕਮੈਤ ਜ਼ਿਆਦਾ ਆ। ਬਸ ਠੀਕ ਆ ਬਾਈ। ਆਪਣੇ ਕੋਲ ਇਹਨੂੰ ਕਿੰਨਾ ਕੁ ਟਾਈਮ ਹੋ ਗਿਆ ਬਾਈ?
ਆਪਣੇ ਕੋਲ ਤਕਰੀਬਨ ਬਈ ਡੇਢ ਕੁ ਮਹੀਨਾ ਹੋਇਆ ਜੀ।
ਇਹਦੀ ਸਟਾਰਟ ਸਰਵਿਸ ਓਪਨ ਹੈ ਵੀਰੇ।
ਓਪਨ ਹੀ ਆ ਵੀਰੇ,
ਇਹਦੀ ਫੀਸ ਕਿੰਨੀ ਰੱਖਦੀ ਬਈ ਆਪਾਂ ਨੇ?
ਸਾਰਾ ਓਪਨ ਹੀ ਆ ਵੀਰੇ, ਤਿੰਨਾਂ ਦਾ ਸਿਸਟਮ ਇੱਕੋ ਹੀ ਆ, ਜਿਹੜਾ ਤੋਂ ਮਰਜ਼ੀ ਭਰਾ ਸਕਦਾ, ਸਾਰਾ ਸੇਮ ਹੋ ਗਿਆ।
ਤਿੰਨਾਂ ਦਾ ਸੇਮ, ਇਹਦਾ ਵੀ ਸਾਰਾ ਸੇਮ ਹੈ। ਬਸ ਠੀਕ ਆ ਬਾਈ। ਬਾਕੀ ਇੱਕ ਵਾਰ ਬਾਈ ਆਪਣਾ ਨੰਬਰ ਬੋਲ ਦਿਓ ਜੀ।
ਆਪਣਾ ਅਠਾਨਵੇਂ ਇੱਕ ਸੌ ਚਾਲੀ ਵੀਰੇ ਪਝੱਤਰ ਅਠਾਹਠ, ਧੂੜਕੋਟ ਰਣਸੀਂਹ ਕੇ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਜੀ।
ਲੋਕੇਸ਼ਨ ਵੀਰੇ? ਠੀਕ ਹੈ ਵੀਰੇ। ਬਾਈ ਬਹੁਤ ਠੀਕ ਹੈ, ਆਪਣੇ ਟਾਈਮ ਚੋਂ ਟਾਈਮ ਕੱਢ ਕੇ ਸਾਨੂੰ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਨਹੀਂ ਨਹੀਂ ਤੁਹਾਡਾ ਵੀ ਧੰਨਵਾਦ। ਓਕੇ ਬਾਈ, ਨਹੀਂ ਤੁਹਾਡੇ ਨਾਲ ਵੀਰੇ ਭਰਾਵਾਂ।
ਬਾਕੀ ਆਪਣੇ ਚੈਨਲ ਨਾਲ ਬਣੇ ਰਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਦੱਬ ਕੇ ਕਰ ਦਿਓ। ਧੰਨਵਾਦ।